ਸਾਧ ਸੰਗਤ ਜੀ, ਅੱਜ ਪਾਣੀ ਦੀ ਕੀਮਤ ਬਾਰੇ ਬੋਲਾਂਗੇ, ਕਿਉਂਕਿ ਪਾਣੀ ਬੇਸ਼ਮੀਰ ਸ਼ੁਮਾਰ ਕੀਮਤੀ ਹੈ। Water is precious than gold. ਪਾਣੀ ਪਾਰਸ ਤੋਂ, ਗੋਲਡ ਤੋਂ ਵੀ ਕੀਮਤੀ ਹੈ। ਮੈਂ ਇੱਕ ਕਹਾਣੀ ਸੁਣਾਉਣਾ ਆਪਦੀ ਵਾ- ਵਾਸਤੇ ਆਪਦੇ ਚਰਨਾਂ 'ਚ ਵੀ ਬਾਦਸ਼ਾਹ ਅਕਬਰ ਤੇ ਬੀਰਬਲ ਦਰਬਾਰ ਦੇ ਵਿੱਚ ਬੈਠੇ ਸੀ। ਅਕਬਰ ਬਾਦਸ਼ਾਹ ਨੂੰ ਪਿਆਸ ਲੱਗੀ ਤੇ ਉਸਨੇ ਇਸ਼ਾਰਾ ਕੀਤਾ ਨਫਰ ਨੂੰ। ਇਸ਼ਾਰਾ ਦੇਖ ਕੇ ਨਫਰ ਸਿਪਾਹੀ ਭੱਜ ਕੇ ਪਾਣੀ ਲੈ ਆਇਆ ਸੋਨੇ ਦੀ ਸਰਾਹੀ ਦੇ ਵਿੱਚ। ਅਕਬਰ ਬਾਦਸ਼ਾਹ ਨੇ ਪਿਆਲਾ ਚੱਕਿਆ, ਮੂਹਰੇ ਰੱਖਿਆ ਔਰ ਉਸ ਨੌਕਰ ਨੇ ਪਿਆਲੇ ਦੇ ਵਿੱਚ ਪਾਣੀ ਪਾਤਾ। ਜਦੋਂ ਅਕਬਰ ਬਾਦਸ਼ਾਹ ਪੀਣ ਲੱਗਿਆ ਤਾਂ ਬੀਰਬਲ ਜੀ ਰਤਨ ਵਜ਼ੀਰ ਸਨ, ਇਸ਼ਾਰਾ ਕੀਤਾ ਰੁਕਣ ਦਾ। ਕਹਿੰਦੇ, ਬਾਦਸ਼ਾਹ ਸਲਾਮਤ, ਰੁਕੋ, ਮੇਰੀ ਗੱਲ ਸੁਣੋ, ਮੇਰਾ ਪ੍ਰਸ਼ਨ ਹੈ। ਉਹ ਕਹਿੰਦੇ, ਬੀਰਬਲ, ਸਾਨੂੰ ਬਹੁਤ ਪਿਆਸ ਲੱਗੀ ਹੈ, ਸਾਨੂੰ ਪਾਣੀ ਪੀ ਲੈਣ ਦੇ। ਉਹ ਕਹਿੰਦੇ, ਨਹੀਂ ਮਹਾਰਾਜ ਜੀ, ਮੇਰੇ ਪ੍ਰਸ਼ਨ ਤੋਂ ਬਾਅਦ ਤੁਸੀਂ ਪਾਣੀ ਪੀਣਾ ਹੈ। ਪਿਆਲਾ ਹੇਠਾਂ ਰੱਖਤਾ। ਬੀਰਬਲ ਕਹਿਣ ਲੱਗਿਆ, ਬਾਦਸ਼ਾਹ ਸਲਾਮਤ, ਤੁਸੀਂ ਮੈਨੂੰ ਇਹ ਦੱਸੋ ਵੀ ਜੇ ਇਹ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਪਿਆਸ ਲੱਗੀ ਹੋਵੇ, ਪਾਣੀ ਕਿਤੋਂ ਮਿਲੇ ਨਾ, ਤੁਸੀਂ ਮਰਨ ਦੇ ਕਿਨਾਰੇ ਹੋ ਜਾਓ ਤੇ ਸਾਰੇ ਤੇਰੇ ਨੌਕਰ ਚਾਕਰ ਭਾਲ ਕੇ ਥੱਕ ਜਾਣ, ਤਾਂ ਫਿਰ ਤੁਹਾਨੂੰ ਕੋਈ ਰੱਬ ਦਾ ਪਿਆਰਾ, ਕੋਈ ਪਰਉਪਕਾਰੀ ਬੰਦਾ ਤੁਹਾਨੂੰ ਇਹ ਪਾਣੀ ਦਾ ਇੱਕ ਪਿਆਲਾ ਲਿਆ ਦੇ ਤੇ ਫਿਰ ਉਹ ਇਨਾਮ ਦੇ ਵਜੋਂ ਕੀ ਦੇਵੋਗੇ? ਉਹ ਕਹਿੰਦਾ, ਬੀਰਬਲ, ਊਂ ਤਾਂ ਇਹ ਨੌਬਤ ਆਉਂਦੀ ਨਹੀਂ ਹੁੰਦੀ, ਕਿਉਂਕਿ ਪਰਮੇਸ਼ਰ ਬੇਅੰਤ ਹੈ, ਕੋਈ ਚੀਜ਼ ਮੁੱਕਣ ਨਹੀਂ ਦਿੰਦਾ, ਪਰ ਫੇਰ ਵੀ ਤੇਰੇ ਕਹਿਣ ਅਨੁਸਾਰ ਜੇ ਇਹ ਨੌਬਤ ਆ ਵੀ ਜਾਂਦੀ ਹੈ ਤੇ ਮੈਨੂੰ ਕੋਈ ਰੱਬ ਦਾ ਪਿਆਰਾ ਇੱਕ ਪਿਆਲਾ ਪਾਣੀ ਦਾ ਦੇ ਦਿੰਦਾ ਹੈ, ਮੇਰੀ ਜਾਨ ਬਚ ਜਾਂਦੀ ਹੈ, ਤਾਂ ਫਿਰ ਮੈਂ ਉਹਨੂੰ ਅੱਧਾ ਰਾਜ ਦੇ ਦੇਵਾਂਗਾ। ਕਹਿੰਦਾ, ਬਾਦਸ਼ਾਹ ਸਲਾਮਤ, ਪੀ ਲਓ। ਇੰਨਾ ਬਚਨ ਕਰਕੇ ਅਕਬਰ ਬਾਦਸ਼ਾਹ ਪਿਆਲਾ ਪੀ ਲਿਆ ਤੇ ਉਦੋਂ ਬਾਅਦ ਪਿਆਲਾ ਹੇਠਾਂ ਰੱਖਿਆ ਤੇ ਬੀਰਬਲ ਨੇ ਫੇਰ ਉਸ ਨੂੰ ਇੱਕ ਸਵਾਲ ਕੀਤਾ। ਕਹਿੰਦੇ, ਬਾਦਸ਼ਾਹ, ਜੇ ਹੁਣ ਇਹ ਪਾਣੀ ਤੁਹਾਡੀ ਦੇਹ 'ਚ ਰੁਕ ਜਾਵੇ, ਤੁਹਾਨੂੰ ਬਾਥਰੂਮ ਨਾ ਆਵੇ, ਲਘੂ ਸ਼ੰਕਿਆ ਬੰਦ ਹੋ ਜੇ ਤੇ ਤੁਸੀਂ ਮਰਨ ਦੇ ਕਿਨਾਰੇ ਹੋ ਜਾਓ, ਤਾਂ ਫੇਰ ਕੋਈ ਰੱਬ ਦਾ ਪਿਆਰਾ ਫੇਰ ਤੁਹਾਨੂੰ ਬਚਾਵੇ, ਕੋਈ ਵੈਦ, ਕੋਈ ਡਾਕਟਰ, ਉਸ ਨੂੰ ਕੀ ਦਿਓਗੇ? ਤਾਂ ਫਿਰ ਉਹਨੇ ਕਿਹਾ, ਬੀਰਬਲ, ਜੇ ਐਸੀ ਨੌਬਤ ਆ ਜਾਵੇ ਤਾਂ ਮੈਂ ਉਸ ਨੂੰ ਅੱਧਾ ਰਾਜ ਦੇਵਾਂਗਾ। ਤਾਂ ਬੀਰਬਲ ਨੇ ਹੱਸ ਕੇ ਕਿਹਾ, ਮਹਾਰਾਜ, ਫਿਰ ਹਿੰਦੁਸਤਾਨ ਦਾ ਰਾਜ ਤਾਂ ਇੱਕ ਰਾਜ ਦੇ ਇੱਕ ਪਿਆਲੇ ਦੀ ਕੀਮਤ ਤੁਹਾਡਾ ਸਾਰਾ ਰਾਜ ਹੈ। ਸੋ ਪਾਣੀ ਬਹੁਤ ਕੀਮਤੀ ਹੈ। ਸਾਧ ਸੰਗਤ ਨੂੰ ਬੇਨਤੀ ਹੈ ਕਿ ਇਸ ਤੇ ਆਪਾਂ ਰੱਖਿਆ ਕਰੀਏ, ਬਚਾਇਆ ਕਰੀਏ, ਇਹਨੂੰ ਨਜਾਇਜ਼ ਵਰਤੋਂ ਨਾ ਕਰਿਆ ਕਰੀਏ।